ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਭੈਰੋ ਮਹੱਲਾ ਪੰਜਵਾ। ਰੋਵਨਹਾਰੀ ਰੋਜ ਬਣਾਇਆ।
ਰੋਵਨਹਾਰੀ ਪਦ ਤੇ ਵਿਸਰਾਮ ਲਾਉਣਾ ਹੈ। ਰੋਵਨਹਾਰੀ ਰੋਜ ਬਣਾਇਆ।
ਬਲਨ ਬਰਤਨ ਕੋ ਸੰਬੰਧ ਚਿਤ ਆਇਆ।
ਬਲਨ ਬਰਤਨ ਕਉ, ਇੱਥੇ ਵਿਸਰਾਮ, ਸੰਬੰਧ ਚਿਤ ਆਇਆ।
ਬੂਝ ਬੈਰਾਗ ਕਰੇ ਜੇ ਕੋਇ।
ਬੂਝ ਪਦ ਤੇ ਵਿਸਰਾਮ ਲਾਉਣਾ ਹੈ। ਬੂਝ ਬੈਰਾਗ ਕਰੇ ਜੇ ਕੋਈ।
ਬੂਝ ਬੈਰਾਗ ਕਰੇ ਜੇ ਕੋਇ, ਜਨਮ ਮਰਨ ਫਿਰ ਸੋਗ ਨ ਹੋਇ। ਵਿਖਿਆ ਕਾ ਸਭ ਧੰਦ ਪਸਾਰ। ਵਿਰਲੇ ਕੀਨੋ
ਵਿਰਲੇ ਦਲਾਵਾਂ ਨਾਲ।
ਵਿਰਲੇ ਕੀਨੋ ਨਾਮ ਆਧਾਰ। ਰਹਾਉ। ਤ੍ਰਿਬਦ ਮਾਇਆ ਰਹੀ ਵਿਆਪ, ਜੋ ਲਪਟਾਨੋ ਤਿਸ ਦੂਖ ਸੰਤਾਪ। ਸੁਖ ਨਾਹੀ ਬਿਨ ਨਾਮ ਧਿਆਏ, ਨਾਮ ਨਿਧਾਨ ਵੱਡ ਭਾਗੀ ਪਾਏ। ਸੁਆਂਗੀ ਸਿਓ ਜਿਉ ਮਨ ਰੀਝਾਵੈ।
ਸੁਆਂਗੀ ਸਿਓ, ਇੱਥੇ ਵਿਸਰਾਮ, ਜੋ ਮਨ ਰੀਝਾਵੈ।
ਸੁਆਂਗ ਉਤਾਰਿਐ ਫਿਰ ਪਛਤਾਵੈ। ਮੇਘ ਕੀ ਛਾਇਆ ਜੈਸੇ ਬਰਤਨ ਹਾਰ, ਤੈਸੋ ਪਰਪੰਚ ਮੋਹ ਵਿਕਾਰ। ਏਕ ਵਸਤ ਜੇ ਪਾਵੈ ਕੋਇ।
ਵਸਤ ਇਸ ਤਰ੍ਹਾਂ ਨਹੀਂ ਬੋਲਣਾ, ਵਸਤ ਇਕੱਠਾ।
ਏਕ ਵਸਤ ਜੇ ਪਾਵੈ ਕੋਇ, ਪੂਰਨ ਕਾਜ ਤਾਹੀ ਕਾ ਹੋਇ। ਗੁਰ ਪ੍ਰਸਾਦ ਜਿਨ ਪਾਇਆ ਨਾਮ, ਨਾਨਕ ਆਇਆ ਸੋ ਪਰਵਾਨ।
ਭੈਰਵ
ਨਾਨਕ ਪਦ ਤੇ ਲਾ ਦੋ। ਨਾਨਕ ਆਇਆ ਸੋ ਪਰਵਾਨ।
ਭੈਰਵ ਮਹੱਲਾ ਪੰਜਵਾ। ਸੰਤ ਕੀ ਨਿੰਦਾ ਜੋਨੀ ਭਵਨਾ।
ਜੋ ਨਹੀਂ ਇਸ ਤਰ੍ਹਾਂ ਨਹੀਂ ਬੋਲਣਾ, ਪੋਲਾ ਹੀ ਬੋਲਣਾ। ਸੰਤ ਕੀ ਨਿੰਦਾ ਜੋਨੀ ਭਵਨਾ। ਚਲੋ
ਸੰਤ ਕੀ ਨਿੰਦਾ ਜੋਨੀ ਭਵਨਾ।
ਠੀਕ। ਸੰਤ ਕੀ ਨਿੰਦਾ ਜੋਨੀ ਭਵਨਾ, ਸੰਤ ਕੀ ਨਿੰਦਾ ਰੋਗੀ ਕਰਨਾ।
ਸੰਤ ਕੀ ਨਿੰਦਾ
ਰੋਗੀ ਕਰਨਾ।
ਸੰਤ ਕੀ।
ਸੰਤ ਕੀ ਨਿੰਦਾ ਰੋਗੀ ਕਰਨਾ। ਸੰਤ ਕੀ ਨਿੰਦਾ ਦੂਖ ਸਹਾਮ। ਦਾਨ ਦੈਤ ਨਿੰਦਕ ਕਉ ਜਾਮ।
ਹਾਂ, ਡਾਨ ਦੈਤ ਨਿੰਦਕ ਕਉ ਜਾਮ।
ਸੰਤ ਸੰਗ ਕਰਹਿ ਜੋ ਬਾਦ, ਤਿਨ ਨਿੰਦਕ ਨਾਹੀ ਕਿਛ ਸਾਦ। ਰਹਾਉ।
ਭਗਤ ਕੀ ਨਿੰਦਾ ਕੰਧ ਛੇਦਾਵੈ, ਭਗਤ ਕੀ ਨਿੰਦਾ ਨਰਕ ਭੁੰਚਾਵੈ।
ਹਾਂ, ਭਗਤ ਕੀ ਨਿੰਦਾ ਨਰਕ ਪੁੰਚਾਵੈ।
ਭਗਤ ਕੀ ਨਿੰਦਾ ਗਰਭ ਮਹਿ ਗਲੈ, ਭਗਤ ਕੀ ਨਿੰਦਾ ਰਾਜ ਤੇ ਟਲੈ। ਨਿੰਦਕ ਕੀ ਗਤ ਕਤਹੂ ਨਾਹਿ, ਆਪ ਬੀਜ ਆਪੇ ਹੀ ਖਾਹਿ। ਚੋਰ ਜਾਰ ਜੁਆਰ ਤੇ ਬੁਰਾ,
ਚੋਰ ਜਾਰ ਇਥੇ ਵਿਸਰਾਮ, ਜੁਆਰ ਤੇ ਬੁਰਾ।
ਅਣਹੋਦਾ ਭਾਰ ਨਿੰਦਕ ਸਿਰ ਧਰਾ। ਪਾਰ ਬ੍ਰਹਮ ਕੇ ਭਗਤ ਨਿਰਵੈਰ, ਸੋ ਨਿਸਤਰੈ ਜੋ ਪੂਜੈ ਪੈਰ। ਆਦ ਪੁਰਖ ਨਿੰਦਕ ਭੋਲ ਆਇਆ, ਨਾਨਕ ਕਿਰਤ ਨਾ ਜਾਏ ਮਿਟਾਇਆ।
ਭੈਰੋ ਮਹੱਲਾ ਪੰਜਵਾ। ਨਾਮ ਹਮਾਰੈ ਵੇਦ ਅਰਨਾਦ, ਨਾਮ ਹਮਾਰੈ ਪੂਰੇ ਕਾਜ, ਨਾਮ ਹਮਾਰੈ ਪੂਜਾ ਦੇਵ, ਨਾਮ ਹਮਾਰੈ ਗੁਰ ਕੀ ਸੇਵ। ਗੁਰ ਪੂਰੈ ਦ੍ਰਿੜਿਓ ਹਰ ਨਾਮ, ਸਭ ਤੇ ਊਤਮ ਹਰ ਹਰ ਕਾਮ। ਰਹਾਉ। ਨਾਮ ਹਮਾਰੈ ਮੱਜਨ ਇਸਨਾਨ, ਨਾਮ ਹਮਾਰੈ ਪੂਰਨ ਦਾਨ, ਨਾਮ ਲੈਤ ਤੇ ਸਗਲ ਪਵੀਤ, ਨਾਮ ਜਪਤ ਮੇਰੇ ਭਾਈ ਮੀਤ। ਨਾਮ ਹਮਾਰੈ ਸੌਣ ਸੰਜੋਗ, ਨਾਮ ਹਮਾਰੈ ਤ੍ਰਿਪਤ ਸੋ ਭੋਗ। ਇਹ ਪਾਠ ਵੱਖਰਾ ਕਰਨਾ ਹੈ। ਨਾਮ ਹਮਾਰੈ ਤ੍ਰਿਪਤ ਸੋ ਭੋਗ, ਸੁਭੋਗ ਇਕੱਠਾ ਨਹੀਂ ਕਰਨਾ। ਨਾਮ ਹਮਾਰੈ ਸਗਲ ਆਚਾਰ, ਨਾਮ ਹਮਾਰੈ ਨਿਰਮਲ ਵਿਵਹਾਰ। ਜਾ ਕੈ ਮਨ ਵਸਿਆ ਪ੍ਰਭ ਏਕ, ਸੰਤ ਜਨਾ ਕੀ ਹਰ ਹਰ ਟੇਕ। ਮਨ ਤਨ ਨਾਨਕ ਹਰ ਗੁਣ ਗਾਓ, ਸਾਧ ਸੰਗ ਜਿਸ ਦੇਵੈ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।